ਸਭ ਦੋਸਤਾਂ ਨੂੰ Sahib Fazilka ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਗੱਲ ਕਰਦੇ ਹਾਂ ਸਬਰ, ਹਲੀਮੀ ਤੇ ਸਹਿਣਸ਼ੀਲਤਾ ਦੀ, ਜੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਪਰ ਮੈਨੂੰ ਕੱਲ੍ਹ ਸਹਿਣਸ਼ੀਲਤਾ, ਹਲੀਮੀ ਤੇ ਸਬਰ ਵੇਖਣ ਨੂੰ ਮਿਲਿਆ। ਪਿੰਡ ਦਾਨੇਵਾਲਾ ਸਤਕੋਸੀ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਵਿਖੇ ਬਾਬਾ ਦਿਆਲ ਦਾਸ ਜੀ ਦੇ ਦੂਜਾ ਸਾਲਾਨਾ ਮੇਲਾ ਪ੍ਰਧਾਨ ਜੋਰਾ ਸਿੰਘ ਤੇ ਉਪ ਪ੍ਰਧਾਨ ਕਰਨਵੀਰ ਜੀ ਵੱਲੋਂ ਤੇ ਸਮੂਹ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਸੀ, ਜਿੱਥੇ ਲੋਕ ਗਾਇਕ ਹਸਨ ਮਾਣਕ ਜੀ ਆਪਣਾ ਰੰਗਾਰੰਗ ਪ੍ਰੋਗਰਾਮ ਲਗਾਉਣ ਲਈ ਆਏ ਸੀ। ਹਸਨ ਮਾਣਕ ਜੀ ਤਾਂ ਆਪਣੇ ਸਹੀ ਟਾਈਮ ਤੇ ਇੱਕ ਵਜੇ ਸਮਾਗਮ ਵਾਲੀ ਥਾਂ ਤੇ ਪਹੁੰਚ ਗਏ, ਪਰ ਰੱਬ ਦੀ ਰਜ਼ਾ ਨਾਲ ਬਰਸਾਤ ਐਨੀ ਕੁ ਤੇਜ਼ ਸੀ ਕਿ ਸਾਰਾ ਪੰਡਾਲ ਵੀ ਭਿੱਜ ਗਿਆ ਤੇ ਚਾਰੋਂ ਪਾਸੇ ਪਾਣੀ ਹੀ ਪਾਣੀ ਹੋ ਗਿਆ। ਸੋ ਜਿੰਨਾ ਚਿਰ ਬਰਸਾਤ ਚੱਲਦੀ ਰਹੀ, ਹਸਨ ਮਾਣਕ ਜੀ ਨਾਲ ਲੋਕ ਆਪਣੇ ਦਿਲ ਦੀਆਂ ਗੱਲਾਂ, ਸ਼ੌਂਕ ਪੂਰੇ ਕਰਦੇ ਰਹੇ, ਫੋਟੋਆਂ ਖਿਚਵਾਉਂਦੇ ਰਹੇ, ਚਾਹ ਪਾਣੀ ਪੀਂਦੇ ਰਹੇ, ਪਰ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਇੰਜ ਲੱਗ ਰਿਹਾ ਸੀ ਕਿ ਅੱਜ ਇਹ ਅਖਾੜਾ ਨਹੀਂ ਲੱਗੇਗਾ। ਕੁਝ ਦੇਰ ਗੱਲਾਂ ਬਾਤਾਂ ਤੋਂ ਬਾਅਦ, ਹਸਨ ਮਾਣਕ ਜੀ ਨੂੰ ਮਿਲਣ ਤੋਂ ਬਾਅਦ ਮੈਂ ਵੀ ਵਾਪਸੀ ਦੇ ਚਾਲੇ ਪਾ ਦਿੱਤੇ। ਪਰ ਬਾਅਦ ਵਿੱਚ ਪਤਾ ਲੱਗਿਆ ਕਿ ਹਸਨ ਮਾਣਕ ਜੀ ਰਾਤ ਸੱਤ, ਲਗਭਗ ਸੱਤ ਅੱਠ ਵਜੇ ਤੱਕ ਉੱਥੇ ਬੈਠੇ ਰਹੇ ਕਿ ਪ੍ਰੋਗਰਾਮ ਲਾ ਕੇ ਹੀ ਜਾਣਾ ਹੈ। ਇਹ ਸੀ ਸਹਿਣਸ਼ੀਲਤਾ, ਸਬਰ ਤੇ ਹਲੀਮੀ ਵਾਲੀ ਗੱਲ, ਕਿਉਂਕਿ ਅੱਜ ਕੱਲ੍ਹ ਵੇਖਣ ਨੂੰ ਮਿਲਿਆ ਹੈ ਕਿ ਕਲਾਕਾਰ ਦੋ ਘੰਟੇ ਲਈ ਬੁੱਕ ਹੁੰਦੇ ਨੇ ਤੇ ਪੌਣੇ ਦੋ ਘੰਟਿਆਂ ਵਿੱਚ ਹੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡਾ ਤਾਂ ਟਾਈਮ ਹੋ ਗਿਆ। ਪਰ ਹਸਨ ਮਾਣਕ ਜੀ ਦੀ ਜੋ ਹਲੀਮੀ ਮੈਨੂੰ ਕੱਲ੍ਹ ਦੇਖਣ ਨੂੰ ਮਿਲੀ, ਉਹਨਾਂ ਵਿੱਚ ਮੈਨੂੰ ਅਜਿਹੀ ਕੋਈ ਗੱਲ ਨਹੀਂ ਲੱਗੀ। ਸੋ ਉਹਨਾਂ ਨੂੰ ਦਾਦ ਦੇਣੀ ਪਵੇਗੀ ਕਿ ਉਹਨਾਂ ਨੇ ਕੱਲ੍ਹ ਇੰਨਾ ਸਬਰ ਕੀਤਾ ਤੇ ਰਾਤ ਅੱਠ ਵਜੇ ਸੰਗਤਾਂ ਨੂੰ ਆਪਣੇ ਰੰਗਾਰੰਗ ਪ੍ਰੋਗਰਾਮ ਨਾਲ ਨਿਹਾਲ ਕੀਤਾ। ਸੋ ਸਲੂਟ ਆ ਹਸਨ ਮਾਣਕ ਜੀ ਨੂੰ ਤੇ ਪ੍ਰਬੰਧਕ ਕਮੇਟੀ ਜੀ ਨੂੰ ਵੀ, ਜਿਨ੍ਹਾਂ ਨੇ ਦੁਬਾਰਾ ਪ੍ਰੋਗਰਾਮ ਨੂੰ ਸ਼ੁਰੂ ਕਰਵਾਇਆ। ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਇਸੇ ਤਰ੍ਹਾਂ ਹੀ ਸਭ ਨੂੰ ਹਲੀਮੀ, ਸਬਰ ਤੇ ਸਹਿਣਸ਼ੀਲਤਾ ਰੱਖਣੀ ਚਾਹੀਦੀ ਆ। ਧੰਨਵਾਦ।